ਇਹ ਕੀਰਤਨੀਆਂ ਦੇ ਕੋਲ ਕਥਾ ਹੋਵੇ, ਗੁਰੂ ਦਾ ਭੈ ਹੋਵੇ, ਭਾਵਨਾ। ਮੈਂ ਯੂ ਐਸ ਏ ਗਿਆ, ਆਪ ਬੀਤੀ ਕੋਈ ਚੁਗਲੀ ਨਹੀਂ ਹੁੰਦੀ। ਰਹਿائش ਸੀ ਸਾਡੀ ਜਿਨ੍ਹਾਂ ਦੇ ਘਰ, ਤੇ ਉਹਨਾਂ ਦੇ ਘਰ ਸਾਜ਼ ਪਏ ਸੀ, ਤਬਲਾ, ਦੋ ਹਾਰਮੋਨੀਅਮ। ਮੈਂ ਕਿਹਾ ਤੁਸੀਂ ਕੀਰਤਨ ਕਰਦੇ ਹੋ? ਕਹਿੰਦੇ ਨਹੀਂ ਜੀ, ਇੱਕ ਜਥਾ ਆਉਂਦਾ ਉਹ ਫਿਰ ਸਾਜ਼ ਇੱਥੇ ਛੱਡ ਜਾਂਦੇ ਨੇ, ਜਦੋਂ ਦੁਬਾਰਾ ਆਉਂਦੇ ਫਿਰ ਲੈ ਜਾਂਦੇ। ਸ਼ਨੀਵਾਰ ਐਤਵਾਰ ਦਾ ਹੀ ਜ਼ੋਰ ਹੁੰਦਾ। ਤੋ ਫਿਰ ਬੜਾ ਵਧੀਆ ਜਥੇ ਨੇ ਵੀ ਰਾਤੀ ਬਾਰਾਂ ਵੱਜਣੇ, ਇੱਕ ਵਜੇ ਸਾਰਿਆਂ ਨੇ ਇਸ਼ਨਾਨ ਕਰ ਲੈਣਾ, ਸਾਰਿਆਂ ਨੇ ਨਿਤਨੇਮ ਕਰਨਾ। ਕੁਝ ਦਿਨਾਂ ਬਾਅਦ ਸਾਨੂੰ ਘਰ ਦੇ ਕਹਿੰਦੇ ਤੁਸੀਂ ਰਾਤ ਨੂੰ ਸਾਰੀ ਰਾਤ ਹੀ ਜਾਗਦੇ ਰਹਿੰਦੇ ਹੋ, ਕਦੋਂ ਸੌਂਦੇ ਹੋ? ਤੋ ਚਲੋ ਗੁਰਦੇਵ ਸਿੰਘ ਕਹਿੰਦਾ ਜੀ ਪਾਠ ਕਰ ਲਈਦਾ, ਜਾਪ ਕਰ ਲਈਦਾ, ਵਿਹਲੇ ਤਾਂ ਹੈ, ਇੱਕ ਤਾਂ ਦੀਵਾਨ ਹੁੰਦਾ ਸ਼ਾਮ ਨੂੰ ਸਿਰਫ। ਉਹ ਕਹਿੰਦੇ ਸਾਡੇ ਜਿਨ੍ਹਾਂ ਦੇ ਸਾਜ਼ ਪਏ ਨਾ ਸਾਡੇ ਘਰ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਰਾਗੀ ਹੋ, ਤੁਸੀਂ ਸਵੇਰੇ ਵੀ ਬੜੇ ਲੇਟ ਪੁੱਠ ਉੱਠਦੇ ਹੋ ਤੇ ਨਿਤਨੇਮ ਵੀ ਨਹੀਂ ਕਰਦੇ ਤੁਸੀਂ। ਕਹਿੰਦੇ ਸਾਨੂੰ ਜਵਾਬ ਮਿਲਿਆ ਜੀ, ਜਿਹੜਾ ਲੋਕਾਂ ਨੂੰ ਕੀਰਤਨ ਸੁਣਾਉਂਦੇ ਉਹ ਨਿਤਨੇਮ ਹੀ ਹੈ। ਸੋ ਸਾਧ ਸੰਗਤ ਜੀ, ਆਮ ਜਿਹੜੇ ਕੀਰਤਨ ਕਰਨ ਵਾਲੇ ਹੁੰਦੇ ਨੇ ਨਾ, ਉਹਨਾਂ ਵਿੱਚੋਂ ਬਹੁਤ ਘੱਟ ਹੁੰਦੇ ਨੇ ਜਿਹੜੇ ਬਹਿ ਕੇ ਸੁਣਨ ਦੇ ਚਾਹਵਾਨ ਹੁੰਦੇ ਨੇ। ਉਹਨਾਂ ਵਿੱਚੋਂ ਬਹੁਤ ਘੱਟ ਨੇ ਜਿਨ੍ਹਾਂ ਕਹਿੰਦੇ ਵੀ ਨਿਤਨੇਮ ਸਾਡਾ ਪੂਰਾ ਹੋਣਾ ਚਾਹੀਦਾ।
ਚਾਹੀਦਾ ਹੈ।
ਪਿਆਰ ਵਾਲੇ ਆਸਾ ਦੀ ਵਾਰ ਦਾ ਕੀਰਤਨ ਹਰਮੰਦਰ ਸਾਹਿਬ ਵਿੱਚ ਕੀਤਾ ਰਾਗੀ ਸਿੰਘ ਨੇ। ਸਮਾਪਤੀ ਹੋਈ ਤੇ ਘਰ ਜਿਹੜੇ ਉੱਥੇ ਮਿਲੇ ਹੋਏ ਨੇ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਉੱਥੇ ਚਲਾ ਗਿਆ। ਮਗਰ ਇੱਕ ਪ੍ਰੇਮੀ ਚਲਾ ਚਲਾ ਗਿਆ ਮਿਲਣ ਵਾਸਤੇ। ਉਹ ਜਾ ਕੇ ਫਿਰ ਘਰ ਆਸਾ ਦੀ ਵਾਰ ਦਾ ਪਾਠ ਕਰ ਰਹੇ। ਜਿਹੜੇ ਚੰਗਿਆਂ ਦੀ ਵੀ ਗੱਲ ਨਾਲ ਕਰੀਏ ਨਾ, ਜਿਹੜੇ ਜੁੜਿਆਂ ਦੀ ਵੀ ਨਾਲ ਗੱਲ ਕਰੀਏ।
ਕਰੀਏ
ਜਿਹੜਾ ਸਿੰਘ ਮਿਲਣ ਗਿਆ ਉਹ ਮੈਨੂੰ ਦੱਸੇ, ਕਹਿੰਦਾ ਮੈਂ ਦੇਖਿਆ ਤੇ ਉਹ ਪਾਠ ਕਰਨ ਦੇ ਆਸਾ ਦੀ ਵਾਰ ਦਾ, ਤੇ ਮੈਂ ਕਿਹਾ ਜਦੋਂ ਉਹਨੇ ਪਾਠ ਕਰ ਲਿਆ, ਮੈਂ ਕਿਹਾ ਗਿਆਨੀ ਜੀ ਉੱਥੇ ਤੁਸੀਂ ਆਸਾ ਦੀ ਵਾਰ ਤਿੰਨ ਵਜੇ ਚਾਰ ਵਜੇ ਸ਼ੁਰੂ ਹੋ ਜਾਂਦੀ, ਸੱਤ ਵਜੇ ਤੱਕ ਤਿੰਨ ਘੰਟੇ ਦਰਬਾਰ ਸਾਹਿਬ 'ਚ ਕਰਕੇ ਤੇ ਆਏ ਤੁਸੀਂ, ਇੱਥੇ ਦੁਬਾਰਾ ਕਰਨ ਲੱਗ ਪਏ, ਕੀ ਮਤਲਬ? ਜਾਂ ਕੋਈ ਅੱਖਰ ਦੀ ਸੋਧ ਕਰ ਰਹੇ ਹੋ ਵੀ ਉੱਥੇ ਕਿੱਦਾਂ ਬੋਲਿਆ, ਲਿਖਿਆ ਕਿੱਦਾਂ, ਕੀ ਕਾਰਨ? ਉੱਥੇ ਦੇਖੋ ਇਹੋ ਜਿਹਿਆਂ ਦੇ ਚਰਨਾਂ 'ਚ ਸਿਰ ਝੁਕਦਾ। ਕਹਿੰਦੇ ਉਹ ਮੈਂ ਕੀਤਾ ਸੀ ਤਨਖਾਹ ਵਾਸਤੇ, ਉਹ ਮੈਂ ਆਸਾ ਦੀ ਵਾਰ ਕੀਤੀ ਪਰਿਵਾਰ ਪਾਲਣ ਵਾਸਤੇ, ਇਹ ਮੈਂ ਆਸਾ ਦੀ ਵਾਰ ਦਾ ਨੇਮ ਕਰਿਆ ਆਪਣੇ ਵਾਸਤੇ।
ਤਨਖਾਹ ਵਾਸਤੇ,
ਇਹ ਤਾਂ ਨਹੀਂ ਕਿ ਆਪਾਂ ਪਾਠੀਆਂ ਦਾ ਹੁਣ ਨਿਤਨੇਮ ਦੀ ਲੋੜ ਹੀ ਨਹੀਂ, ਆਪਾਂ ਬਾਬਿਆਂ ਦਾ ਹੁਣ ਨਿਤਨੇਮ ਦੀ ਲੋੜ ਹੀ ਨਹੀਂ।
ਲੋੜ ਹੀ ਨਹੀਂ,
ਇਹ ਜ਼ਰੂਰ ਹੋਣਾ ਚਾਹੀਦਾ। ਸੁਣਨ ਵਾਸਤੇ ਵੀ ਸ਼ਰਧਾ ਹੋਵੇ ਮੈਂ ਸੁਣਨਾ, ਇਹ ਥੋੜ੍ਹੀ ਕਿ ਮੇਰਾ ਸਾਰੇ ਹੀ ਸੁਣੋ ਤੇ ਮੈਂ ਕਿਸੇ ਦਾ ਨਹੀਂ ਸੁਣਨਾ। ਇਹ ਸਾਡੇ ਦੋਸ਼ ਹੈ ਇਹ। ਇਹਨੂੰ ਕਹਿੰਦੇ ਦੀਵੇ ਥੱਲੇ ਹਨੇਰਾ।
ਹਨੇਰਾ।
ਸਾਧ ਸੰਗਤ ਡਿਊਟੀ ਤੇ ਵੀ ਬਹਿਣਾ ਨਾ ਅਖੰਡ ਪਾਠ ਸਾਹਿਬ ਦੀ ਭੈ ਦੇ ਨਾਲ, ਅਰਦਾਸ ਦੇ ਨਾਲ ਕਿ ਸਾਨੂੰ ਨਹੀਂ ਪਾਠ ਆਉਂਦਾ, ਕਿਰਪਾ ਕਰਕੇ ਦੋ ਘੰਟੇ ਲਵਾ ਲਿਓ। ਤੇ ਲਾ ਕੇ ਵੀ ਉੱਠ ਕੇ ਕਹਿਣਾ ਸੱਚੇ ਪਾਤਸ਼ਾਹ ਬੜੀਆਂ ਭੁੱਲਾਂ ਹੋਈਆਂ, ਮੈਂ ਤਾਂ ਨਹੀਂ ਦੋ ਘੰਟੇ ਬੈਠਾ, ਤੁਸੀਂ ਬਿਠਾਇਆ। ਭਾਵਨਾ ਜਿੰਨੀ ਵੱਡੀ ਕਰ ਲਓ।